ਜੀ Babehali Saab, ਅੱਜ ਦੀ ਪ੍ਰੈਸ ਕਾਨਫਰੰਸ ਦਾ ਕੀ ਮਕਸਦ ਹੈ, ਕਿਉਂ ਜਿਹੜੀ ਅੱਜ ਪ੍ਰੈਸ ਕਾਨਫਰੰਸ ਦੀ ਜਿਹੜੀ ਕਾਲ ਹੋਈ?
ਅੱਜ ਜਿਹੜੀ ਇਹ ਤੁਹਾਨੂੰ ਸਾਰਿਆਂ ਨੂੰ ਖੇਚਲ ਦਿੱਤੀ ਹੈ, ਪਹਿਲਾਂ ਤਾਂ ਮੈਂ ਤੁਹਾਡਾ ਧੰਨਵਾਦ ਕਰਨਾ ਵੀ ਤੁਸੀਂ ਵੀ ਸਾਡੇ ਸ਼ਾਰਟ ਬੀਟ ਤੇ ਤੁਹਾਨੂੰ ਸੁਨੇਹਾ ਦਿੱਤਾ ਸਵੇਰੇ, ਤੁਸੀਂ ਸਾਰੇ ਮੀਂਹ ਵਾਦੇ ਜਿੱਥੇ ਇਕੱਠੇ ਹੋਏ ਜੇ, ਤੇ ਇਹ ਵੀ ਇੱਕ ਕਿਸਾਨਾਂ ਦੇ ਨਾਲ ਪੰਜਾਬੀਆਂ ਨਾਲ ਤੁਹਾਡੀ ਹਮਦਰਦੀ ਦਾ ਪ੍ਰਗਟਾਵਾ ਹੈ। ਅੱਜ ਇਸ ਕਰਕੇ ਸਾਰੇ ਇਕੱਠੇ ਹੋਏ ਆ, ਜਿੰਨੇ ਵੀ ਸਾਰੇ ਹਲਕਾ ਇੰਚਾਰਜ ਮੇਰੇ ਨਾਲ ਬੈਠੇ ਨੇ। ਪਠਾਨਕੋਟ 'ਚ ਵੀ ਜ਼ਮੀਨ ਜਿਹੜੀ ਸੀ ਇਹਨਾਂ ਨੇ ਐਕਵਾਇਰ ਕੀਤੀ, ਉੱਥੋਂ ਵੀ ਆਏ, ਮਿੰਟੂ ਜੀ ਆਏ ਨੇ, ਰਵੀ ਮੋਹਨ ਜੀ ਆਏ ਨੇ ਹਲਕਾ ਇੰਚਾਰਜ, ਸਾਡੇ ਰਾਜਨ ਵੀਰ ਹੋਣੀ ਨੇ, ਮਾਲ ਸਾਹਿਬ ਨੇ, ਸਾਡੇ ਹੁਣੇ ਹੁਣੇ ਪ੍ਰਧਾਨ ਜੀ ਨੇ ਮੀਤ ਪ੍ਰਧਾਨ ਬਣਾਏ ਨੇ ਸੰਧੂ ਸਾਹਿਬ, ਤੇ ਸਾਰੇ ਮਹਾਜਨ ਸਾਹਿਬ ਇੱਥੇ ਨੇ। ਅੱਜ ਸਾਰੇ ਤਾਂ ਇਕੱਠੇ ਹੋਏ ਆ ਕਿ ਸ਼੍ਰੋਮਣੀ ਅਕਾਲੀ ਦਲ ਨੇ ਬੜਾ ਵੱਡਾ ਪਿਛਲੇ ਦਿਨ ਉਪਰਾਲਾ ਕੀਤਾ ਕਿ ਜੋ ਲੈਂਡ ਅਕਵਾਇਰ ਕੀਤੀ ਗਈ ਉਹ ਕਿਸਾਨਾਂ ਨਾਲ ਬੜਾ ਵੱਡਾ ਧੱਕਾ ਸੀ, ਕਿਉਂਕਿ ਕਿਸਾਨਾਂ ਨੂੰ ਕੁਝ ਸਰਕਾਰ ਦੇ ਹੀ ਨਹੀਂ ਰਹੀ। ਜੇ ਪਹਿਲਾਂ ਤੇ ਇਹ ਲੋਕਾਂ ਨੂੰ ਸਮਝ ਹੀ ਨਹੀਂ ਵੀ ਸ਼ਾਇਦ ਉਹਨੂੰ ਕੋਈ ਪੰਜਾਹ ਲੱਖ ਕਰੋੜ ਰੁਪਈਆ ਦੇਣਾ। ਜਦੋਂ ਪਾਲਿਸੀ ਪੜ੍ਹੀ ਗਈ ਉਹ 'ਚ ਵੇਖਿਆ ਗਿਆ ਵੀ ਕਿਸਾਨਾਂ ਕੋਲ ਉਲਟੇ ਪੈਸੇ ਪਰ ਏਕੜ ਕਰੋੜ ਰੁਪਈਆ ਲੈਣਾ ਉਹਨੂੰ ਡਿਵੈਲਪ ਕਰਨ ਦੀ, ਤੇ ਸਿਰਫ ਕੋਈ ਦਸ ਕੁ ਮਰਲੇ ਥਾਂ ਦੇਣਾ। ਤੇ ਉਸ ਕਰਕੇ ਫਿਰ ਪ੍ਰਧਾਨ ਜੀ ਨੇ ਜਦੋਂ ਸਾਰੀ ਗੱਲ ਵੇਖੀ ਕਿ ਕਿਸਾਨ ਬੜੇ ਪਰੇਸ਼ਾਨ ਨੇ, ਤੇ ਫਿਰ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਲੁਧਿਆਣੇ ਜਿੱਥੋਂ ਚੌਵੀ ਪੰਜੀ ਹਜ਼ਾਰ ਏਕੜ ਜ਼ਮੀਨ ਇਹਨਾਂ ਨੇ ਲੈਣੀ ਸੀ, ਉੱਥੇ ਬੜਾ ਵੱਡਾ ਅਕਾਲੀ ਦਲ ਨੇ ਧਰਨਾ ਦਿੱਤਾ। ਉਹ ਤੋਂ ਬਾਅਦ ਬਠਿੰਡੇ ਧਰਨਾ ਦਿੱਤਾ, ਫਿਰ ਪਟਿਆਲੇ ਦਿੱਤਾ, ਮੋਹਾਲੀ ਦਿੱਤਾ, ਤੇ ਬੜਾ ਵੱਡਾ ਹੰਗਾਰਾ ਸਾਰੇ ਪੰਜਾਬ 'ਚੋਂ ਮਿਲਿਆ। ਤੇ ਕਿਸਾਨਾਂ ਨੂੰ ਵੀ ਮਾੜੀ ਮੋਟੀ ਇਹ ਜਿਹੜੇ ਬੰਦੇ ਡਿਪਰੈਸ਼ਨ 'ਚ ਜਾਣ ਨੂੰ ਤਿਆਰ ਸੀ, ਉਹ ਰਾਹਤ ਮਿਲੀ ਕਿ ਅਕਾਲੀ ਦਲ ਨਾਲ ਖਲੋਤਾ ਹੈ। ਦੂਜੀਆਂ ਪਾਰਟੀਆਂ ਵਾਲੇ ਬਿਆਨ ਤੇ ਦਿੰਦੇ ਰਹੇ, ਪਰ ਸਾਹਮਣੇ ਕੋਈ ਨਹੀਂ ਆਇਆ। ਤੇ ਇਸ ਕਰਕੇ ਸਰਕਾਰ ਨੂੰ ਇਹ ਮਜਬੂਰਨ ਫਿਰ ਇਹ ਕਾਨੂੰਨ ਵਾਪਸ ਲੈਣਾ ਪਿਆ। ਇੱਕ ਹੋਰ ਬੜਾ ਵੱਡਾ ਕੰਮ ਬਾਦਲ ਸਾਹਿਬ ਨੇ ਕੀਤਾ ਸੀਗਾ ਕਿ ਦਰਬਾਰ ਸਾਹਿਬ 'ਚ ਜਾ ਕੇ ਇਕੱਤੀ ਤਰੀਕ ਨੂੰ ਅਰਦਾਸ ਕਰਕੇ ਉੱਥੋਂ ਆਸ਼ੀਰਵਾਦ ਲੈ ਕੇ ਇੱਕ ਮੁਹਾਲੀ ਉੱਥੇ ਅੰਬ ਸਾਹਿਬ ਗੁਰਦੁਆਰੇ ਤੋਂ ਇੱਕ ਮੋਰਚਾ ਸ਼ੁਰੂ ਕਰਨਾ ਸੀ ਕਿ ਪੰਜ ਪੰਜ ਸੌ ਬੰਦਾ ਰੋਜ਼ ਜਾਏਗਾ, ਤੇ ਸਭ ਤੋਂ ਪਹਿਲਾਂ ਪ੍ਰਧਾਨ ਜੀ ਨੇ ਉਹ ਸ਼ੁਰੂ ਕਰਨਾ ਸੀ, ਤੇ ਕੇਜਰੀਵਾਲ ਸਾਹਿਬ ਜਿਹੜੇ ਨੇ ਉਹਨਾਂ ਦੀ ਕੋਠੀ ਤੱਕ ਉਹਨਾਂ ਦਾ ਜਾ ਕੇ ਘਿਰਾਓ ਕਰਨਾ ਸੀ। ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦਿਆਂ ਇਹ ਫਿਰ ਸਰਕਾਰ ਨੇ ਹੁਣ ਜਿਹੜਾ ਇਹ ਇਹ ਕਾਨੂੰਨ ਵਾਪਸ ਲਿਆ। ਤੇ ਅੱਜ ਮੇਰੀ ਗੱਲ ਇਹ ਇੱਕ ਹੋਰ ਬੇਨਤੀ ਹੈ ਵੀ ਪ੍ਰੈਸ ਦੇ ਵਿੱਚ ਇਹ ਗੱਲ ਕਹਿ ਦੇਣੀ ਕਿ ਨੋਟੀਫਿਕੇਸ਼ਨ ਕਰਤਾ ਕਿ ਅਸੀਂ ਇਹ ਪਾਲਿਸੀ ਜਿਹੜੀ ਆ ਇਹ ਡਰਾਪ ਕਰ ਦਿੱਤੀ ਹੈ, ਸਿਰਫ ਇੰਨੀ ਗੱਲ ਨਾਲ ਨਹੀਂ ਤਸੱਲੀ ਹੁੰਦੀ। ਇਹ ਬਕਾਇਦਾ ਤੌਰ ਤੇ ਕੈਬਨਿਟ 'ਚ ਲਿਆ ਕੇ ਇਹਨੂੰ ਡੀ ਨੋਟੀਫਿਕੇਸ਼ਨ ਕਰਨ ਤਾਂ ਜੋ ਪੱਕਾ ਕੰਮ ਹੋ ਜਾਏ। ਅਜੇ ਵੀ ਕਿਸਾਨਾਂ ਤੇ ਤਲਵਾਰ ਲਟਕ ਰਹੀ ਆ ਵੀ ਇਹ ਕੰਮ ਠੰਡਾ ਕਰਕੇ ਕੋਈ ਕਿਸਾਨਾਂ ਨੂੰ ਲਾਲਚ ਦੇ ਕੇ ਦੁਬਾਰਾ ਨਾ ਇਹ ਗੱਲ ਕਰ। ਤੇ ਵੱਡਾ ਹੰਗਾਰਾ ਇਸ ਕਰਕੇ ਮਿਲਿਆ ਕਿ ਲੋਕ ਪੰਜਾਬ ਦੇ ਬੜੇ ਸਿਆਣੇ ਨੇ ਕਿ ਜਿਹੜੀ ਜ਼ਮੀਨ ਹੁਣ ਐਕਵਾਇਰ ਹੋਈ ਹੈ ਇਹ ਹੈਗੀ ਪੈਂਹਠ ਹਜ਼ਾਰ ਏਕੜ ਤੇ ਇਹ ਵੱਡੇ ਸ਼ਹਿਰਾਂ 'ਚ ਕੀਤੀ। ਹੁਣ ਸਾਡੇ ਗੁਰਦਾਸਪੁਰ ਵੀ ਜ਼ਿਲ੍ਹਾ ਹੈ, ਇੱਥੇ ਘਰਾਲਾ ਪਿੰਡ ਆ, ਉੱਥੇ ਐਕਵਾਇਰ ਕੀਤੀ ਉਹਨਾਂ ਨੇ। ਅੱਗੇ ਵੀ ਬੜਾ ਧੱਕਾ ਹੋਇਆ, ਕਾਂਗਰਸ ਵੇਲੇ ਵੀ ਉਹਨਾਂ ਦੀ ਜ਼ਮੀਨ ਐਕਵਾਇਰ ਹੋਈ ਬੱਸ ਸਟੈਂਡ ਲਈ, ਤੇ ਇਦਾਂ ਬਟਾਲੇ ਵੀ ਹੋਈ, ਤੇ ਬਾਕੀ ਛੋਟੇ ਸ਼ਹਿਰਾਂ ਦੀਆਂ ਮਿਊਨਿਸਪਲ ਕਮੇਟੀਆਂ ਜਿਹੜੀਆਂ, ਇਹਨਾਂ ਨੇ ਫਿਰ ਉਹਦੇ ਦੁਆਲੇ ਵੀ ਹੋਣਾ ਸੀ। ਤੇ ਉਹ ਇਸ ਕਰਕੇ ਲੋਕ ਸਾਡੇ ਨਾਲ ਸਾਰੇ ਤੁਰ ਪਏ ਤੇ ਬੜਾ ਵੱਡਾ ਹੰਗਾਰਾ ਮਿਲਿਆ, ਇਸ ਕਰਕੇ ਇਹਨਾਂ ਨੇ ਵਾਪਸ ਕੀਤਾ। ਤੇ ਤੁਹਾਨੂੰ ਅੱਜ ਖੇਚਲ ਦਿੱਤੀ ਹੈ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ ਇਹ ਵਿਸ਼ਵਾਸ ਦਿਵਾਉਂਦੇ ਆ ਕਿ ਕੋਈ ਵੀ ਸਰਕਾਰ ਵੱਲੋਂ ਕਿਸੇ ਵੇਲੇ ਵੀ ਧੱਕਾ ਹੋਏ, ਅਕਾਲੀ ਦਲ ਉਹਦੇ ਨਾਲ ਡਟ ਕੇ ਰਹੇਗਾ। ਪ੍ਰਧਾਨ ਸਾਹਿਬ ਦਾ ਆਦੇਸ਼ ਹੈ ਕਿ ਜਿੱਥੇ ਵੀ ਤੁਹਾਨੂੰ ਕੋਈ ਲੋੜ ਪੈਂਦੀ ਹੈ, ਉਹਦੇ ਨਾਲ ਖਲੋ। ਔਰ ਕਾਂਗਰਸ ਦੀਆਂ ਨੀਤੀਆਂ ਤੇ ਝਾੜੂ ਵਾਲੇ ਚੱਲੇ ਨੇ। ਕਾਂਗਰਸ ਵਾਲੇ ਵੀ ਇਦਾਂ ਐਕਵਾਇਰ ਜ਼ਮੀਨਾਂ ਕਰਦੇ ਰਹੇ, ਕਿਸੇ ਨੂੰ ਨਹੀਂ ਪੁੱਛਦੇ ਰਹੇ। ਆ ਸਾਡੇ ਹਲਕੇ ਦੀ ਗੱਲ ਆ ਨਵੀਂਪੁਰ, ਇਹ ਕਾਂਗਰਸ ਵੇਲੇ ਇੱਥੇ ਜ਼ਮੀਨ ਐਕਵਾਇਰ ਹੋਈ ਤੇ ਨਵੀਂਪੁਰ ਦੇ ਲੋਕ ਮੇਰੇ ਕੋਲ ਆਏ ਤੇ ਮੈਂ ਬਾਦਲ ਸਾਹਿਬ ਨੂੰ ਮਿਲਾਇਆ ਉਹਨੂੰ, ਤੇ ਬਾਦਲ ਸਾਹਿਬ ਨੇ ਫਿਰ ਇਹ ਗੱਲ ਕਹੀ ਕਿ ਕੈਬਨਿਟ 'ਚ ਪਾਸ ਕਰਤਾ ਕਿ ਕਿਸੇ ਵੀ ਜ਼ਿਮੀਂਦਾਰ ਦੀ ਜ਼ਮੀਨ ਐਕਵਾਇਰ ਨਹੀਂ ਕੀਤੀ ਜਾਏਗੀ ਜਿੰਨਾ ਚਿਰ ਉਹਦੀ ਸਹਿਮਤੀ ਨਾ ਹੋਏ, ਤੇ ਸਾਰੀ ਜ਼ਮੀਨ ਛਡਾਈ। ਫਿਰ ਆ ਪੁੱਡਾ ਵਾਲੀ ਜ਼ਮੀਨ ਜਿਹੜੀ ਹੈ, ਇਹ ਵੀ ਕਾਂਗਰਸ ਨੇ ਐਕਵਾਇਰ ਕੀਤੀ, ਜਿੱਥੇ ਅੱਜ ਕੱਲ੍ਹ ਕੋਠੀਆਂ ਬਣ ਰਹੀਆਂ ਨੇ, ਬੱਸ ਸਟੈਂਡ ਹੋਰ ਵੀ ਕਿਤੇ ਬਣ ਸਕਦਾ ਸੀ। ਉਹ ਵੀ ਜ਼ਮੀਨ ਘਰਾਲੇ ਵਾਲਿਆਂ ਦੀ ਐਕਵਾਇਰ ਹੋਈ। ਪਹਿਲਾਂ ਬਾਈਪਾਸ ਬਣਿਆ, ਉਦੋਂ ਵੀ ਜ਼ਮੀਨ ਘਰਾਲੇ ਵਾਲਿਆਂ ਦੀ ਐਕਵਾਇਰ ਹੋਈ। ਸੋ ਇਸ ਕਰਕੇ ਇਹ ਕਾਂਗਰਸ ਵਾਲੇ ਵੀ ਇਦਾਂ ਕਰਦੇ ਰਹੇ ਨੇ, ਤਦੇ ਕਾਂਗਰਸ ਵਾਲੇ ਨਹੀਂ ਬੋਲਦੇ, ਕਿਉਂਕਿ ਜੇ ਉਹ ਬੋਲਣਗੇ ਤੇ ਤੁਹਾਡੇ ਵਰਗੇ ਜਿਹੜੇ ਸੀਨੀਅਰ ਸਿਆਣੇ ਪੱਤਰਕਾਰ ਨੇ, ਉਹਨਾਂ ਨੇ ਇਹ ਗੱਲ ਦਾ ਜਵਾਬ ਮੰਗਣਾ ਕਿ ਤੁਸੀਂ ਨਹੀਂ ਐਕਵਾਇਰ ਕੀਤੀ। ਪੰਜਾਬ ਦੇ ਲੋਕਾਂ ਨੇ ਪੁੱਛਣਾ ਵੀ ਤੁਸੀਂ ਵੀ ਐਕਵਾਇਰ ਕਰਦੇ ਰਹੇ ਜੇ। ਇਸ ਕਰਕੇ ਕਾਂਗਰਸ ਵਾਲੇ ਨਹੀਂ ਬੋਲੇ। ਤੇ ਇਸ ਕਰਕੇ ਤੁਹਾਨੂੰ ਖੇਚਲ ਦਿੱਤੀ ਆ ਕਿ ਤੁਹਾਡੇ ਰਾਹੀਂ ਸਾਰੇ ਪੰਜਾਬ ਦੇ ਕਿਸਾਨਾਂ ਨੂੰ, ਪੰਜਾਬੀਆਂ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਆ, ਕਿਸੇ ਵਕਤ ਕੋਈ ਵੀ ਧੱਕਾ ਹੁੰਦਾ ਹੈ, ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਦੇ ਆਦੇਸ਼ਾਂ ਦੇ ਮੁਤਾਬਕ ਹਰ ਜ਼ਿਲ੍ਹੇ ਵਿੱਚ, ਹਰ ਹਲਕੇ ਵਿੱਚ ਇੰਚਾਰਜ ਜਿਹੜੇ ਨੇ ਉਹ ਲੋਕਾਂ ਦੇ ਨਾਲ ਖਲੋਣਗੇ। ਤੇ
ਸਰਕਾਰ ਸਰਕਾਰ ਤੇ ਦਾਅਵਾ ਕਰਦੀ ਕਿ ਡਿਵੈਲਪਮੈਂਟ ਦੀ ਸਕੀਮ ਸੀ, ਪਰ ਇਹ ਹੈ ਕਿ ਲੋਕ ਤੇ ਜਾਂ ਤੁਸੀਂ ਆਪੋਜੀਸ਼ਨ ਨੇ ਵਿਰੋਧ ਕਿਉਂ ਕੀਤਾ ਕੀਤਾ?
ਵੇਖੋ, ਡਿਵੈਲਪਮੈਂਟ ਤਾਂ ਨਾ ਵੀ ਸਾਡੇ ਕੋਲ ਕਿਸਾਨ ਆਏ ਵੀ ਸਾਡੇ ਕੋਲ ਛੋਟੀ ਛੋਟੀਆਂ ਜ਼ਮੀਨਾਂ ਨੇ ਤੇ ਜੇ ਐਕਵਾਇਰ ਹੋ ਗਈਆਂ, ਅਸੀਂ ਜਾਣਾ ਕਿੱਧਰ ਨੂੰ ਆ? ਕਿਉਂਕਿ ਪੈਸਾ ਤਾਂ ਕੋਈ ਮਿਲ ਨਹੀਂ ਰਿਹਾ। ਜਾਂ ਤੇ ਕੋਈ ਉਹਨਾਂ ਮੁੱਲ ਤੈਅ ਕਰਦੇ, ਉਹਨਾਂ ਨੂੰ ਕੋਈ ਪੈਸੇ ਮਿਲਦੇ, ਉਹ ਉਹ ਕੋਈ ਜਾ ਕੇ, ਜਿੱਦਾਂ ਪਹਿਲਾਂ ਵੀ ਕਿਸੇ ਵਕਤ ਸੁਣਦੇ ਰਹੇ ਆ ਵੀ ਇੱਧਰ ਕੋਈ ਜ਼ਮੀਨ ਜੇ ਕਿਤੇ ਸ਼ਹਿਰ ਕਿਸੇ 'ਚ ਐਕਵਾਇਰ ਹੋਈ ਆ ਤੇ ਦੀਨਾਨਗਰ ਵੱਲ ਜਾ ਕੇ, ਗਾਂਹ ਨਰੋਟ ਵੱਲ ਜਾ ਕੇ ਸਾਡੇ ਜ਼ਿਲ੍ਹੇ 'ਚ ਉੱਥੇ ਸਸਤੀਆਂ ਜ਼ਮੀਨਾਂ ਲੈ ਲੈਂਦੇ ਸੀ। ਤੇ ਜਦੋਂ ਉਹਨੂੰ ਮਿਲਣਾ ਹੀ ਕੁਛ ਨਹੀਂ ਤੇ ਉਲਟਾ ਇਹਨਾਂ ਨੇ ਕਹਿ ਤਾ ਵੀ ਕਰੋੜ ਰੁਪਈਆ ਤੁਹਾਡੇ ਕੋਲ ਲੈਣਾ ਉਹਨੂੰ ਡਿਵੈਲਪ ਕਰਨ ਵਾਸਤੇ। ਤੇ ਇਸ ਕਰਕੇ ਫਿਰ ਲੋਕ ਜਿਹੜੇ ਲਾਮਬੰਦ ਹੋਏ ਤੇ ਅਕਾਲੀ ਦਲ ਨੇ ਫਿਰ ਸਟੈਂਡ ਲਿਆ ਤੇ ਉਹ ਅੱਜ ਸਟੈਂਡ ਸਾਡਾ ਕਾਮਯਾਬ ਹੋਇਆ, ਗਾਂਹ ਵੀ ਨਾਲ ਆ ਕਿਸਾਨਾਂ ਦੇ।
ਐਮਐਲਏ ਸਾਹਿਬ, ਇੱਕ ਜਿਹੜਾ ਨਵਾਂ ਧੜਾ ਫਾਰਮ ਹੋ ਗਿਆ ਹੈ, ਨਵਾਂ ਪ੍ਰਧਾਨ ਚੁਣ ਲਿਆ ਗਿਆ ਹੈ, ਕਹਿੰਦੇ ਅਕਾਲੀ ਦਲ ਇੱਕ ਨਵਾਂ ਹੋਰ ਹੋਂਦ ਵਿੱਚ ਆ ਗਿਆ ਹੈ, ਕਿਸ ਤਰ੍ਹਾਂ ਵੇਖਦੇ ਹੋ ਸਰ?
ਉਹ ਵੇਖੋ ਜੀ, ਉਹ ਗਿਆਨੀ ਹਰਪ੍ਰੀਤ ਉਹਨਾਂ ਨੂੰ ਭੁਲੇਖਾ ਲੱਗਿਆ, ਕਿਉਂਕਿ ਜਦੋਂ ਬੰਦਾ ਅਕਾਲ ਤਖਤ ਤੇ ਜਥੇਦਾਰ ਹੁੰਦਾ ਉਹਦੀ ਇੱਕ ਆਵਾਜ਼ ਤੇ ਸਾਰੇ ਸਿੱਖ ਤੇ ਸਾਰੇ ਪੰਜਾਬੀ ਇਕੱਠੇ ਹੁੰਦੇ ਨੇ। ਉਹ ਹੁਣ ਇੱਕ ਸਿਆਸੀ ਪੜਾਅ ਵਿੱਚ ਆ ਗਿਆ ਤੇ ਪ੍ਰਧਾਨ ਕਾਹਦਾ ਬਣਨਾ, ਬਾਰਾਂ ਬੰਦਿਆਂ ਦਾ ਪ੍ਰਧਾਨ ਬਣਿਆ ਉਹ। ਦੱਸੇ ਨਾ ਵੀ ਉਹ ਪਾਰਟੀ ਦਾ ਦਫ਼ਤਰ ਕਿੱਥੇ ਆ, ਆ ਭਰਤੀ ਕਰਦੇ ਫਿਰਦੇ ਅਕਾਊਂਟ ਕਿੱਥੇ ਆ, ਉਹਦੇ ਕੋਲ ਹਲਕਾ ਇੰਚਾਰਜ ਕਿੱਥੇ ਨੇ, ਕਿੱਦਾਂ ਚੋਣ ਲੜਨੀ ਆ। ਤੇ ਉਹ ਐਵੇਂ ਪ੍ਰਧਾਨ ਜੀ ਦੇ ਖਿਲਾਫ ਸੁਖਬੀਰ ਸਿੰਘ ਜੀ ਬਾਦਲ ਦੇ ਉਲਟੋ ਬੋਲਦਾ ਤੇ ਉਹਨੂੰ ਨਹੀਂ ਚਾਹੀਦਾ ਬੋਲਣਾ। ਚਲੋ ਉਹਦੀ ਖਾਹਿਸ਼ ਸੀ, ਪਹਿਲਾਂ ਉਹਨੇ ਧੜੇਬੰਦੀ ਬਣਾਈ ਅਕਾਲੀ ਦਲ 'ਚ ਕਿ ਦੋਵੇਂ ਧੜੇ ਮੈਨੂੰ ਕਹਿਣ ਤੇ ਮੈਂ ਪ੍ਰਧਾਨ ਬਣ ਜੂ, ਉਹ ਨਹੀਂ ਗੱਲ ਬਣੀ। ਤੇ ਉਹਨੇ ਹੁਣ ਸੋਚਿਆ ਵੀ ਪ੍ਰਧਾਨ ਜੀ ਤੇ ਬਣ ਗਏ, ਡੈਲੀਗੇਟਾਂ ਦੇ ਅਨੁਸਾਰ ਸਾਰੀ ਗੱਲਬਾਤ ਹੋ ਗਈ ਤੇ ਹੁਣ ਮੈਂ ਇਕੱਲਾ ਹੀ ਬਣ ਜਾਂਦਾ। ਆਂਹਦੇ ਡੈਲੀਗੇਟਾਂ ਦੀ ਚੋਣ ਹੋਈ ਆ ਤੇ ਪੁੱਛੋ ਭਰਤੀ ਕਿੱਥੇ ਹੋਈ। ਰਖੜਾ ਸਾਹਿਬ ਤੇ ਪਹਿਲੇ ਨਹੀਂ ਕਹਿ ਗਏ ਸੀ ਇੱਥੇ ਪ੍ਰੈਸ ਵਾਲਿਆਂ ਨੂੰ ਵੀ ਸਾਡਾ ਇਹ ਪ੍ਰਧਾਨ ਜਿਹੜਾ ਹਰਪ੍ਰੀਤ ਹੈ, ਤੇ ਉਹਨੂੰ ਨਹੀਂ ਇਹ ਕੰਮ 'ਚ ਪੈਣਾ ਚਾਹੀਦਾ। ਚਲੋ ਜਿਹੜੀ ਉਹਦੀ ਲਾਈਨ ਆ ਉਧਰ ਹੀ ਰਹਿਣਾ ਚਾਹੀਦਾ ਸੀ। ਤੇ ਕੋਈ ਨਹੀਂ, ਇਹ ਜਿਹੜੀਆਂ ਗੱਲਾਂ ਕਰਦੇ ਨੇ ਇਹ ਦੋਵਾਂ ਕੁ ਮਹੀਨਿਆਂ ਨੂੰ ਸਾਰੇ ਠੋਸ ਹੋ ਜਾਣੇ। ਪਹਿਲੇ ਇਹਨਾਂ ਦੇ ਲੀਡਰਾਂ ਦੇ ਬਿਆਨ ਹੁੰਦੇ, ਹੁਣ ਕਿਤੇ ਅਖਬਾਰ 'ਚ ਲੱਭਦੇ ਨਹੀਂ। ਅਖਬਾਰ 'ਚ ਖਬਰ ਲਾਉਣੀ ਕਿਹੜੀ ਸੌਖੀ ਆ, ਤੁਸੀਂ ਸਾਰੇ ਜਾਣਦੇ ਸੀ। ਤੇ ਇਸ ਕਰਕੇ ਦੋ ਚਾਰ ਦਿਨ ਗੱਲਾਂ ਇਹ ਚੱਲਣੀਆਂ ਨੇ ਤੇ ਮੁੜ ਕੇ ਕਿਸੇ ਨੇ ਪੁੱਛਣਾ ਨਹੀਂ। ਉਹ ਆਂਹਦੇ ਅਸੀਂ ਸਾਰੇ ਥਾਂ ਬੰਦੇ ਖਿਲਾਰਨੇ ਨੇ, ਪਹਿਲਾਂ ਤੇ ਬੰਦੇ ਨਹੀਂ ਲੱਭਣੇ। ਜੇ ਲੱਭਣਗੇ ਤੇ ਇਹ ਉਹੋ ਹੀ ਬੰਦੇ ਦੇ ਨਾਲ ਨੇ ਜਿਹੜੇ ਸ਼੍ਰੋਮਣੀ ਅਕਾਲੀ ਦਲ ਦੇ ਖਿਲਾਫ ਨੇ ਤੇ ਨਿੱਜੀ ਤੌਰ ਤੇ ਪ੍ਰਧਾਨ ਜੀ ਦੇ ਉਲਟ ਨੇ। ਤੇ ਜਦੋਂ ਖਿਲਾਰਨਗੇ ਬੰਦੇ ਤੇ ਜੇ ਉਹ ਪੰਜ ਪੰਜ ਸੌ ਹਜ਼ਾਰ ਹਜ਼ਾਰ ਵੋਟ ਲੈਣਗੇ ਤਾਂ ਫਾਇਦਾ ਹੋਣਾ, ਕਿਉਂਕਿ ਸਾਡੇ ਨਾਲ ਤੇ ਅੱਗੇ ਨਹੀਂ, ਉਹ ਕਾਂਗਰਸ ਨੂੰ ਵੋਟਾਂ ਪੈਣੀਆਂ ਨੇ। ਤੇ ਇਸ ਕਰਕੇ ਜੋ ਰੱਬ ਕਰਦਾ ਠੀਕ ਆ। ਚਲੋ ਇਹ ਬੜੇ ਚਿਰ ਦੇ ਲੱਗੇ ਸੀ ਤੇ ਦਸ ਬਾਰਾਂ ਬੰਦੇ ਹੈਗੇ ਨੇ, ਉਹਨਾਂ ਦਾ ਪ੍ਰਧਾਨ ਬਣੇਗਾ ਜਾਂ ਬਣ ਗਿਆ, ਹੁਣ ਇਹ ਤੁਰੇ ਫਿਰਨਗੇ, ਕੋਈ ਗੱਲ ਨਹੀਂ। ਔਰ ਇਹ ਯਾਦ ਕਰੋ ਤੁਸੀਂ, ਇੱਦਾਂ ਦੀਆਂ ਕਈ ਘਟਨਾਵਾਂ ਪੰਜਾਬ 'ਚ ਨਿੱਕੀਆਂ ਮੋਟੀਆਂ ਵਾਪਰੀਆਂ। ਪਿੱਛੇ ਪੀਪੀ ਪਾਰਟੀ ਬਣ ਗਈ ਤੇ ਪੀਪੀ ਵਾਲੇ ਬੰਦੇ ਖਿਲਾਰਤੇ ਜਦੋਂ ਮੈਂ ਦੂਜੀ ਵਾਰੀ ਬਣਿਆ, ਤੇ ਉਹ ਹਜ਼ਾਰ ਹਜ਼ਾਰ ਪੰਦਰਾਂ ਪੰਦਰਾਂ ਸੌ ਵੋਟ ਲੈ ਗਏ ਜਿਹੜੀ ਕਾਂਗਰਸ ਨੂੰ ਪੈਣੀ ਸੀ। ਤੇ ਸਾਡੀ ਸਰਕਾਰ ਦੁਬਾਰਾ ਬਣ ਗਈ ਤੇ ਪ੍ਰਧਾਨ ਜੀ ਸਾਡੇ ਉਪ ਮੁੱਖ ਮੰਤਰੀ ਬਣ ਗਏ ਤੇ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ ਮੁੱਖ ਮੰਤਰੀ ਬਣ ਗਏ। ਇੱਕ ਕਿ ਇਹ ਜੇ ਨਹੀਂ ਵੀ ਬਣਦੇ, ਇਹ ਬੰਦੇ ਨਹੀਂ ਵੀ ਵੱਖਰੇ ਹੁੰਦੇ, ਤੇ ਕਦੀ ਰਾਜਨੀਤੀ ਦੇ ਵਿੱਚ ਸਾਰੇ ਲੋਕ ਨਹੀਂ ਇਕੱਠੇ ਹੁੰਦੇ, ਹੋਰ ਬੰਦੇ ਤੁਰ ਪੈਣੇ ਸੀ। ਸੋ ਇਸ ਕਰਕੇ ਇਹ ਦੋ ਚਾਰ ਦਿਨ ਦੀ ਗੱਲ ਚੱਲਣੀ ਆ ਤੇ ਵਿੱਚੋਂ ਇਹ ਵੀ ਬੰਦੇ ਪੂਰੇ ਨਹੀਂ ਰਹਿਣੇ। ਕਈ ਪ੍ਰਧਾਨ ਜੀ ਨੂੰ ਅਪਰੋਚ ਕਰਨ ਡਏ ਨੇ, ਕਈਆਂ ਸੌਦੇ ਕਰਨੇ ਨੇ, ਕਈਆਂ ਬੰਦਿਆਂ ਨੇ ਬੰਦਿਆਂ ਨੇ ਮੁੱਲ ਵੱਟਣੇ ਵੀ ਮੈਨੂੰ ਟਿਕਟ ਦੇਣੀ ਦੇਣੀ ਆ, ਮੇਰੇ ਮੁੰਡੇ ਨੂੰ ਦੇ ਦਿਓ। ਕਈ ਕਹਾਣੀਆਂ ਹਾਲੇ ਹੋਣੀਆਂ ਨੇ, ਹਾਲੇ ਗਾਂਹ ਗਾਂਹ ਵੇਖੋ। ਇਹ ਰਾਜਨੀਤਿਕ ਜਿਹੜਾ ਸਿਸਟਮ ਹੁੰਦਾ ਇਹ ਲੰਮਾ ਚੌੜਾ ਹੁੰਦਾ।
ਉਹਦਾ ਸੁਖਬੀਰ ਜੀ ਨੇ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਰੁੱਸੇ ਪੁਰਾਣੇ ਨੇ ਮੇਰੇ ਨਾਲ ਵਾਪਸ ਆ ਜਾਣ, ਕੀ ਦੇਖਦੇ ਹੋ ਤੁਸੀਂ?
ਉਹ ਆ ਉਹ ਤੇ ਕਹਿੰਦੇ ਨੇ ਆ ਜਾਣ, ਪਰ ਹੁਣ ਕਿਹੜੇ ਮੂੰਹ ਨਾਲ ਗੱਲਾਂ ਬੜੀਆਂ ਕਰ ਬੈਠੇ ਨੇ। ਜੇ ਕੋਈ ਨਾਰਾਜ਼ ਆ ਚੁੱਪ ਕਰਕੇ ਬਹਿ ਰਹੇ, ਚਲੋ ਕਿਤੇ ਰਾਜੀਨਾਮਾ ਹੋ ਜਾਂਦਾ ਤੇ ਆ ਜਾਣਗੇ ਹੌਲੀ ਹੌਲੀ। ਜਿਹੜਾ ਬੜੇ ਬੜੇ ਵੱਡੇ ਫੱਟ ਮਿਲ ਜਾਂਦੇ ਨੇ ਸਮੇਂ ਦੇ ਮੁਤਾਬਕ ਤੇ ਆ ਜਾਣਾ ਹੁਣ। ਇਹ ਸ਼ਰਮ ਸ਼ਰਮ ਕਿੱਦਾਂ ਐਡੀ ਛੇਤੀ ਕਿੱਦਾਂ ਆ ਜਾਣਾ।
ਸਤਾਈ ਨੂੰ ਕਿਸ ਤਰ੍ਹਾਂ ਵੇਖਦੇ ਹੋ, ਕਿਸ ਨਾਲ ਗੱਠਜੋੜ ਜਾਂ ਭਾਜਪਾ ਨਾਲ ਗੱਠਜੋੜ ਹੋ ਰਿਹਾ ਜਾਂ?
ਪ੍ਰਧਾਨ ਜੀ ਦੀ ਪਾਵਰ ਆ ਸਾਡਿਆਂ ਦੀ ਵੀ ਕੀ ਕਰਦੇ ਨੇ, ਕਿੱਦਾਂ ਨਹੀਂ ਕਰਦੇ। ਜੋ ਕਰਨਗੇ ਫੈਸਲਾ ਸਾਨੂੰ ਠੀਕ ਆ। ਅਕਾਲੀ ਦਲ ਮਜ਼ਬੂਤ ਆ, ਦਿਨ ਬ ਦਿਨ ਮਜ਼ਬੂਤ ਹੋ ਰਿਹਾ, ਲੋਕ ਨਾਲ ਜੁੜ ਰਹੇ ਨੇ, ਮੁੱਦਿਆਂ ਦੀ ਗੱਲ ਆ। ਬਾਕੀ ਠੀਕ ਆ, ਦਸ ਸਾਲ ਰਾਜ ਭਾਗ ਰਿਹਾ ਸੀ ਤੇ ਲੋਕਾਂ ਨੂੰ ਨਾਰਾਜ਼ਗੀ ਸੀ, ਲੋਕਾਂ ਨੇ ਦੂਜਿਆਂ ਨੂੰ ਲੈਣ ਦਾ। ਇਹ ਤੇ ਐਵੇਂ ਇੱਕ ਵਾਵਰੋਲਾ ਹੋ ਗਿਆ ਨਾ ਵੀ ਪ੍ਰਧਾਨ ਜੀ ਨੂੰ ਕਹਿ ਤਾ ਵੀ ਤੁਸੀਂ ਅਸਤੀਫਾ ਦਿਓ ਜੀ, ਤੁਹਾਡੇ ਹੁੰਦਿਆਂ ਇਹ ਇਹ ਪਾਰਟੀ ਹਾਰ ਗਈ ਆ। ਤੇ ਕੇਜਰੀਵਾਲ ਹਾਰਿਆ ਦਿੱਲੀਓਂ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਚੰਨੀ ਸਾਹਿਬ ਹਾਰ ਗਏ ਜੀ, ਉਹਨਾਂ ਨੂੰ ਕੋਈ ਕਿਸੇ ਨੇ ਨਹੀਂ ਅਹ, ਅਸਤੀਫਾ ਮੰਗਿਆ। ਕਈ ਬੰਦੇ ਪਾਰਟੀ ਦੇ ਮੁੱਖ ਮੰਤਰੀ ਹਾਰਦੇ ਰਹੇ ਨੇ, ਕਿਸੇ ਨੇ ਅਸਤੀਫਾ ਨਹੀਂ ਮੰਗਿਆ। ਸਿਰਫ ਸਰਦਾਰ ਸੁਖਬੀਰ ਸਿੰਘ ਦੇ ਬਾਦਲ ਦੇ ਦੁਆਲੇ ਹੀ ਹੋਏ ਨਾ, ਇਹ ਲਾਂਭੇ ਹੋ ਜੇ ਤੇ ਅਕਾਲੀ ਦਲ ਕਮਜ਼ੋਰ ਹੋ ਜਾਂਦਾ, ਕਿਉਂਕਿ ਉਹਨਾਂ ਤੋਂ ਬਗੈਰ ਕੰਮ ਨਹੀਂ ਚੱਲ ਸਕਦਾ। ਹੁਣ ਪਰਿਵਾਰਵਾਦ ਦੀ ਗੱਲ ਕਰੀ ਜਾਂਦੇ ਨੇ, ਪਰਿਵਾਰਵਾਦ ਦੀ, ਤੇ ਜਿਹੜਾ ਕੋਈ ਸਿਆਣਾ ਪਰਿਵਾਰ ਦਾ ਮੁੰਡਾ ਜੇ ਨਾਲ ਤੁਰ ਪਿਆ, ਐਮਪੀ ਬਣ ਗਿਆ ਸੁਖਬੀਰ ਸਿੰਘ ਬਾਦਲ, ਕਿੰਨੀ ਵਾਰੀ ਐਮਐਲਏ, ਉਪ ਮੁੱਖ ਮੰਤਰੀ ਕੋਈ ਕੋਈ ਬਣ ਗਿਆ, ਤੇ ਹੁਣ ਫਿਰ ਉਹਨੂੰ ਲਾਂਭੇ ਕਰਕੇ ਤੇ ਫਿਰ ਇਹਨਾਂ ਨੂੰ ਦੇ ਦੇਣ ਉਹ ਜਿਹੜੇ ਨਾਲ ਤੁਰੇ ਫਿਰਦੇ ਨੇ ਬਾਰਾਂ ਤੇਰਾਂ ਬੰਦੇ। ਇਸ ਕਰਕੇ ਪੁਰਾਣੇ ਬੰਦੇ ਨੇ, ਖਾਨਦਾਨੀ ਬੰਦੇ ਨੇ, ਤੇ ਐਵੇਂ ਹੀ ਕਹੀ ਜਾਣਾ ਜੀ ਉਹ ਜੀ ਆਹ ਖਾ ਗਏ ਨੇ ਜੀ, ਇੱਦਾਂ ਖਾ ਗਏ, ਫਲਾਣੀ ਗੱਲ ਢੀਂਗੜੀ ਗੱਲ। ਜਾਓ ਜਾ ਕੇ ਪਿੰਡ ਵੇਖੋ, ਉਹ ਬਾਦਸ਼ਾਹ ਬੰਦਾ, ਅੱਠ ਨੌ ਸੌ ਕਿੱਲਾ ਜ਼ਮੀਨ ਆ, ਘੋੜੀਆਂ ਦੇ ਕੰਮ ਨੇ, ਹੋਟਲਾਂ ਦੇ ਕੰਮ ਨੇ, ਬੱਸਾਂ ਦੇ ਕੰਮ ਨੇ। ਤੇ ਯਾਰੋ ਸੁਖਬੀਰ ਸਿੰਘ ਬਾਦਲ ਦੇ ਕੇ ਚੰਗੇ ਭਲੇ ਸਰਦਾਰ ਦੇ ਘਰ ਜੰਮ ਪਿਆ ਤੇ ਇਹਨਾਂ ਨੂੰ ਤਕਲੀਫ ਕਾਹਦੀ ਆ? ਤੇ ਜੇ ਦਸ ਸਾਲ ਹੋਰ ਵੀ ਕੋਈ ਅਕਾਲੀ ਦਲ ਦਾ ਪ੍ਰਧਾਨ ਰਹਿੰਦਾ, ਮੁੱਖ ਮੰਤਰੀ, ਤੇ ਉਹਨੇ ਹਰ ਜਾਣਾ ਸੀ। ਲਗਾ ਅਹਿਮਦ ਸ਼ਾਹ ਅਬਦਾਲੀ ਤੋਂ ਤੁਰ ਕੇ ਵੇਖ ਲਓ, ਕੋਈ ਰਾਜ ਭਾਗ ਭਾਵੇਂ ਡਿਕਟੇਟਰਸ਼ਿਪ ਆ, ਭਾਵੇਂ ਲੋਕ ਰਾਜ ਆ, ਭਾਵੇਂ ਕੋਈ ਰਾਜਨੀਤੀ ਆ, ਪਾਰਟੀਆਂ ਦੇ ਬੰਦੇ ਹਰਦੇ ਵੀ ਆ, ਜਿੱਤਦੇ ਵੀ ਬੰਦੇ ਆ। ਤੇ ਜਿਹੜੇ ਬੰਦੇ ਨਿੱਜੀ ਤੌਰ ਤੇ ਉਹਨਾਂ ਨਾਰਾਜ਼ ਨੇ ਇੰਨਾ ਕੁਝ ਲੈ ਕੇ, ਤੇ ਉਹੀ ਕਹਿੰਦੇ ਨੇ ਪ੍ਰਧਾਨ ਜਿਹੜਾ ਇਹ ਸਾਡਾ ਮਾੜਾ ਆ। ਆਹ ਹੁਣ ਤੁਹਾਡੇ ਸਾਹਮਣੇ ਲੋਕਾਂ ਸਰਬਸੰਮਤੀ ਨਾਲ ਉਹਨਾਂ ਨੂੰ ਪ੍ਰਧਾਨ ਬਣਾਇਆ। ਇਹ ਨਿੱਕੀਆਂ ਮੋਟੀਆਂ ਗੱਲਾਂ ਚੱਲਦੀਆਂ ਰਹਿੰਦੀਆਂ ਨੇ, ਕਿਸੇ ਦੇ ਕੋਈ ਖਿਲਾਫ ਬੋਲਦਾ, ਕੋਈ ਟੁੱਟ ਗਿਆ, ਕੋਈ ਜੁੜ ਗਿਆ। ਇਸ ਕਰਕੇ ਪਾਰਟੀ ਬੜਾ ਵੱਡਾ ਸਮੁੰਦਰ ਆ, ਸੌ ਸਾਲ ਤੋਂ ਵੱਧ ਪੁਰਾਣੀ ਪਾਰਟੀ ਆ, ਇਹ ਮਜ਼ਬੂਤ ਰਹਿਣੀ ਆ। ਆਉਣ ਵਾਲੇ ਸਮੇਂ 'ਚ ਸਤਾਈ 'ਚ ਸਾਡੀ ਸਰਕਾਰ ਬਣਨੀ ਆ ਅਕਾਲੀ ਦਲ ਦੀ, ਪ੍ਰਧਾਨ ਜੀ ਨੇ ਮੁੱਖ ਮੰਤਰੀ ਬਣਨਾ ਤੇ ਸਾਡੇ ਸਾਰੇ ਐਮਐਲਏ ਬਣਨੇ ਨੇ, ਵਜ਼ੀਰ ਬਣਨੇ ਨੇ, ਲੋਕਾਂ ਦੀ ਡਿਵੈਲਪਮੈਂਟ ਕਰਾਵਾਂਗੇ ਜਿੱਦਾਂ ਪਹਿਲਾਂ ਡਿਵੈਲਪਮੈਂਟ ਕਰਾਉਣ ਦਾ ਸਾਨੂੰ ਤਰੀਕਾ ਆ। ਜੋ ਪੰਜਾਬ 'ਚ ਕੰਮ ਬੋਲਦੇ ਨੇ ਉਹ ਅਕਾਲੀ ਦਲ ਦੇ ਬੋਲਦੇ ਨੇ। ਸੋ ਇਸ ਕਰਕੇ ਕੋਈ ਘਬਰਾਉਣ ਵਾਲੀ ਗੱਲ ਨਹੀਂ। ਇੱਥੇ ਆ ਸਾਡੇ ਗੱਲ ਆ ਹਲਕੇ ਦੀ ਕਿ ਉਹ ਕੂੜੇ ਦਾ ਬੜਾ ਮੁੱਦਾ ਬਣਿਆ, ਤੇ ਉਹ ਹੁਣ ਉੱਥੇ ਉਹ ਦੋ ਕਨਾਲਾਂ ਥਾਂ 'ਚ ਕਿਤੇ ਐਡਮਿਨਿਸਟ੍ਰੇਸ਼ਨ ਨੂੰ ਕਹਿ ਕੇ ਉਹ ਟੋਏ ਪੁੱਟਣ ਡਏ ਨੇ, ਤੇ ਕਈ ਟੋਇਆਂ 'ਚ ਵੀ ਕੂੜਾ ਜਿਹੜਾ ਉਹ ਸਮਾਇਆ। ਅਸੀਂ ਅੱਜ ਵੀ ਇਸ ਗੱਲ ਤੇ ਕਾਇਮ ਆ ਵੀ ਇਹ ਅਸਤੀਫੇ ਦੇ ਦੇਣ, ਮੈਂ ਆਪਣੀ ਜ਼ਮੀਨ ਛੁਡਾਵਾਂਗਾ ਜਾਂ ਜ਼ਮੀਨ ਦਾ ਪ੍ਰਬੰਧ ਕਰਕੇ ਦਿਆਂਗਾ। ਪਿੱਛੇ ਐਮਐਲਏ ਬੋਲਣ ਡਿਆ ਸੀ, ਮੇਰੀ ਵੇਖੋ ਜੀ ਆਂਦਾ ਕੁਰਬਾਨੀ ਆ ਇਹ, ਮੈਂ ਇਹ ਅੰਡਰ ਬ੍ਰਿਜ ਬਣਾਇਆ ਤੇ ਮੇਰਾ ਇਹ ਉਹ ਸ਼ੋਰੂਮ ਬੰਦ ਹੋ ਗਿਆ ਜੀ, ਦੁਕਾਨਾਂ ਬੰਦ ਹੋ ਗਈਆਂ, ਮੈਨੂੰ ਤਿੰਨ ਚਾਰ ਲੱਖ ਰੁਪਈਆ ਮਹੀਨੇ ਦਾ ਆਉਂਦਾ ਸੀ। ਤੇ ਇਹ ਬੰਦ ਜਿਹੜਾ, ਇਹ ਜਿਹੜੇ ਸਿਆਣੇ ਆਂਦੇ ਨੇ ਨਾ ਵੀ ਜੇ ਕਿਸੇ ਲਈ ਟੋਆ ਪੁੱਟੀਏ ਤੇ ਆਪਣੇ ਲਈ ਖੂਹ ਪੁੱਟਣਾ ਪੈਂਦਾ, ਰੱਬ ਪੁੱਟ ਦਿੰਦਾ। ਇਹ ਸਾਡਾ ਬੰਦ ਕਰਾਇਆ ਨਾ ਕਾਂਗਰਸ ਵਾਲੇ ਐਮਐਲਏ ਲੜ ਕੇ, ਹੁਣ ਆਪਣਾ ਆਟੋਮੈਟਿਕਲੀ ਬੰਦ ਹੋ ਗਿਆ। ਇਹ ਬੰਦ ਨਹੀਂ ਹੋਣਾ, ਇਹ ਅੰਡਰ ਬ੍ਰਿਜ ਇਹਨੇ ਪਿੱਛੇ ਰੋਕ ਦਿੱਤਾ ਸੀ। ਸਰਕਾਰ ਬਦਲ ਗਈ, ਲੋਕਾਂ ਰੌਲਾ ਪਾਇਆ ਵੀ ਜੋ ਨਕਸ਼ੇ 'ਚ ਲੈਵਲ ਤੇ ਲਿਆਓ, ਤੇ ਫਿਰ ਆ ਗਈ ਅਗਾੜੀ ਕੰਧ। ਤੇ ਅਜੇ ਵੀ ਬੇਈਮਾਨੀ ਕੀਤੀ ਆ, ਆਪਣੇ ਵੱਲ ਥਾਂ ਵੱਧ ਛੱਡਿਆ ਆ ਤੇ ਪਰਲੇ ਬੰਨੇ ਥਾਂ ਜਿਹੜਾ ਉਹ ਘੱਟ ਛੱਡਿਆ। ਜਾ ਕੇ ਵੇਖ ਲਿਓ। ਤੇ ਫਿਰ ਕਹਿਣ ਡਿਆ ਸਾਡਾ ਤਿੰਨ ਚਾਰ ਲੱਖ ਕਿਰਾਇਆ ਆਉਂਦਾ ਸੀ ਤੇ ਸਾਨੂੰ ਇਹ ਇੱਧਰ ਉੱਧਰੋਂ ਸਾਨੂੰ ਬੜੇ ਪੈਸੇ ਆ ਜਾਂਦੇ ਨੇ। ਇਹਨੂੰ ਪੁੱਛੋ ਇੱਧਰ ਉੱਧਰ ਠੱਗੀ ਦੇ ਪੈਸੇ ਆਉਂਦੇ ਨੇ, ਕਿਹੜੇ ਪੈਸੇ ਆਉਂਦੇ ਨੇ? ਐਮਐਲਏ ਬਣਨ ਤੋਂ ਬਾਅਦ ਤੇ ਪਹਿਲਾਂ ਦਾ ਹਿਸਾਬ ਦੇ ਨਾ, ਜੇ ਆਂਦਾ ਇੱਧਰ ਉੱਧਰੋਂ ਪੈਸੇ ਆਉਂਦੇ ਨੇ, ਇੱਥੇ ਕਮੇਟੀ ਘਰ ਦਾ ਭਰਾ ਬਿੱਲ ਝੂਠੇ ਪਾ ਕੇ ਪੈਸੇ ਆਉਂਦੇ ਨੇ ਨਾ। ਮੈਂ ਨਾ ਸਾਨੂੰ ਗੰਨੇ ਦੇ ਪੈਸੇ ਆਉਂਦੇ ਨੇ, ਨਿੰਬੂ ਦੇ ਬਾਗ ਦੇ ਆਉਂਦੇ ਨੇ, ਕਿੰਨੂ ਦੇ ਬਾਗ ਦੇ ਆਉਂਦੇ ਨੇ, ਝੋਨੇ ਦੇ ਆਉਂਦੇ ਨੇ। ਇਹ ਦੱਸੇ ਇਹਨੂੰ ਕਿੱਥੋਂ ਪੈਸੇ ਆਉਂਦੇ ਨੇ? ਤੇ ਠੱਗੀ ਦੇ ਪੈਸੇ ਮਾਰ ਕੇ ਕਹਿੰਦਾ ਇੱਧਰ ਉੱਧਰੋਂ ਬੜੇ ਪੈਸੇ ਆ ਜਾਂਦੇ ਨੇ। ਇਹ ਰਲਿਆ ਇਹਨਾਂ ਨੇ ਨਾਲ ਆਪ ਆਏ ਨਾ, ਸਾਰੀਆਂ ਕੋਠੀਆਂ ਮਿਲੀਆਂ ਗਈਆਂ, ਸਾਰਾ ਦਾ ਕਰਪਸ਼ਨ ਦਾ ਪੈਸਾ ਸਾਹਮਣੇ ਆ ਗਿਆ, ਉਹ ਫੜ ਨਹੀਂ ਦੇ ਇਹਨੂੰ। ਉੱਥੇ ਜਾ ਕੇ ਭਗਵੰਤ ਮਾਨ ਦੇ ਪੈਰੀਂ ਪੈ ਜਾਂਦਾ, ਇੱਥੇ ਭਗਵੰਤ ਮਾਨ ਨੂੰ ਤਾਂ ਮੈਂ ਜਾਣਦਾ ਕੁਛ ਨਹੀਂ ਸੀਐਮ ਨੂੰ। ਲੱਗੂਗਾ ਪਤਾ, ਸਮਾਂ ਆਏਗਾ ਤੇ ਕੋਈ ਗੱਲ ਨਹੀਂ, ਨਿਬੇੜਾਂਗੇ ਹਿਸਾਬ, ਕੋਈ ਗੱਲ ਨਹੀਂ। ਤੇ ਤੁਹਾਡਾ ਬਈ ਧੰਨਵਾਦ ਆ ਫਿਰ ਸਾਰਿਆਂ ਦਾ, ਤੁਸੀਂ ਸਾਡੇ ਸੁਨੇਹੇ ਤੇ ਇਕੱਠੇ ਆਏ ਜੇ, ਤੇ ਹਲਕਾ ਇੰਚਾਰਜਾਂ ਦਾ ਵੀ ਸਾਰਿਆਂ ਦਾ ਧੰਨਵਾਦ ਆ। ਇਹ ਸਾਰੇ ਇਕੱਠੇ ਹੋ ਕੇ ਸਰਦਾਰ ਸੁਖਬੀਰ ਸਿੰਘ ਦੇ ਸਾਰੇ ਸਿਪਾਹੀ ਨੇ ਤੇ ਇਹ ਮੇਰੇ ਨਾਲ ਆਣ ਕੇ ਇੱਥੇ ਪ੍ਰੈਸ ਸਾਂਝੀ ਕੀਤੀ ਹੈ।